ਉਧਰ ਅਬੋਹਰ ਦੇ ਵਿੱਚ ਇੱਕ ਵੱਡਾ ਸੜਕ ਹਾਦਸਾ ਵਾਪਰਿਆ, ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਦੋ ਸਕੂਲੀ ਵਿਦਿਆਰਥੀਆਂ ਦੀ ਮੌਤ ਹੋ ਗਈ ਹੈ ਤੇ ਇੱਕ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ। ਮੋਟਰਸਾਈਕਲ ਅਤੇ ਕਾਰ ਦੇ ਵਿਚਕਾਰ ਇਹ ਟੱਕਰ ਹੋਈ ਹੈ। ਹਸਪਤਾਲ ਪਹੁੰਚਣ ਤੇ ਡਾਕਟਰਾਂ ਨੇ ਮ੍ਰਿਤਕ ਐਲਾਨਿਆ ਹੈ। ਬੱਲੂਆਣਾ ਦੇ ਸਰਕਾਰੀ ਸਕੂਲ ਦੇ ਇਹ ਵਿਦਿਆਰਥੀ ਦੱਸੇ ਜਾ ਰਹੇ ਨੇ। ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਦੋ ਸਕੂਲੀ ਵਿਦਿਆਰਥੀਆਂ ਦੀ ਮੌਤ ਹੋ ਗਈ ਹੈ। ਅਬੋਹਰ ਤੋਂ ਇਹ ਦਰਦਨਾਕ ਖਬਰ ਸਾਹਮਣੇ ਆਈ ਹੈ। ਦੋ ਸਕੂਲੀ ਵਿਦਿਆਰਥੀਆਂ ਦੀ ਮੌਤ ਹੋਈ ਹੈ, ਇੱਕ ਗੰਭੀਰ ਜ਼ਖਮੀ ਹੋਇਆ ਹੈ। ਮੋਟਰਸਾਈਕਲ ਅਤੇ ਕਾਰ ਦੇ ਵਿਚਕਾਰ ਇਹ ਟੱਕਰ ਹੋਈ ਹੈ ਤੇ ਹਸਪਤਾਲ ਪਹੁੰਚਣ ਤੇ ਡਾਕਟਰਾਂ ਨੇ ਵਿਦਿਆਰਥੀਆਂ ਨੂੰ ਮ੍ਰਿਤਕ ਐਲਾਨ ਦਿੱਤਾ। ਬੱਲੂਆਣਾ ਦਾ ਇਹ ਸਰਕਾਰੀ ਸਕੂਲ ਹੈ ਜਿਸ ਦੇ ਇਹ ਵਿਦਿਆਰਥੀ ਸੀ।
ਨਾਮ ਕੀ ਹੈ ਤੁਹਾਡਾ ਜੀ?
ਮਨਜੀਤ ਕੁਮਾਰ ਜੀ।
ਕੀ ਗੱਲਬਾਤ ਹੋਈ ਹੈ ਜੀ ਅੱਜ, ਕਿਸ ਤਰ੍ਹਾਂ ਦਾ ਹਾਦਸਾ?
ਮੁੰਡੇ ਦਾ ਐਕਸੀਡੈਂਟ ਹੋਇਆ ਜੀ ਬੱਲੂਆਣੇ ਰੋਡ ਤੇ ਜੀ।
ਕਿੱਦੇ ਤੇ ਆ ਰਹੇ ਸੀ ਮੁੰਡੇ?
ਮੋਟਰਸਾਈਕਲ ਤੇ ਜੀ।
ਕਿੱਧਰੋਂ ਆ ਰਹੇ ਸੀ?
ਬੱਲੂਆਣੇ ਤੋਂ ਜੀ।
ਕੀ ਨਾਮ ਕੀ ਹੈ?
ਹਾਂਜੀ, ਇੱਕ ਦਾ ਨਾਮ ਹੈ ਰਜੇਸ਼ ਜੀ।
ਅੱਛਾ, ਦੂਜੇ ਦਾ?
ਤੇ ਦੂਜੇ ਦਾ ਦੂਜਾ ਨਾਮ ਕੀ?
ਕਰਨ।
ਕਰਨ ਜੀ।
ਕਰਨ। ਤੇ ਅ, ਤੀਜਾ ਜਿਹੜਾ ਸੀਗਾ ਉਹਦਾ ਕੀ ਨਾਮ ਹੈ? ਉਹਦੇ ਹਾਲਾਤ ਕਿਸ ਤਰ੍ਹਾਂ?
ਪ੍ਰੇਮ।
ਪ੍ਰੇਮ ਜੀ।
ਤੇ ਕਿਵੇਂ ਕਿੰਦੇ ਤੇ ਆ ਰਹੇ ਸੀ ਇਹ?
ਮੋਟਰਸਾਈਕਲ ਤੇ ਜੀ।
ਕਿੰਨੇ ਟੱਕਰ ਕਿੰਨੇ ਮਾਰੀ ਹੈ?
ਗੱਡੀ ਵਾਲੇ ਨੇ।
ਉਹ ਗੱਡੀ ਵਾਲਾ ਉਧਰ ਹੀ ਹੈ, ਫਰਾਰ?
ਹਾਂਜੀ, ਉੱਥੇ ਹੀ ਹੈ।
ਗੱਡੀ ਵਾਲਾ ਤਾਂ ਪਤਾ ਨਹੀਂ ਜੀ, ਗੱਡੀ ਖੜੀ ਹੈ, ਕੱਲੀ ਗੱਡੀ ਖੜੀ ਹੈ, ਡਰਾਈਵਰ ਫਰਾਰ ਹੋ ਗਿਆ।
ਹਾਂਜੀ।
ਅਬੋਹਰ ਤੋਂ ਮਲੋਟ ਜਾ ਰਹੀ ਸੀ, ਇਹਨਾਂ ਨੂੰ ਵਿੱਚ ਮਾਰ ਗਏ।
ਅੱਛਾ, ਮਤਲਬ ਇਹ ਕਾਰ ਹੀ ਸੀਗੀ ਉਹ?
ਪਤਾ ਨਹੀਂ, ਅਸੀਂ ਤਾਂ ਜੋ ਪਹੁੰਚੇ ਐਕਸੀਡੈਂਟ ਹੋਇਆ ਪਿਆ ਸੀਗਾ। ਅਸੀਂ ਤਾਂ ਇਹਨਾਂ ਨੂੰ, ਸਾਨੂੰ ਤਾਂ ਤਿੰਨ ਕੇ ਗਏ ਆ ਜੀ।
ਇਹ ਕਿੰਨੇ ਛਾਤਰ ਸੀ ਇਸ ਮੁੰਡੇ ਜੀ? ਤੇ ਕੀ ਪੋਜੀਸ਼ਨ ਇਹਨਾਂ ਦੀ, ਕੁਝ ਪਤਾ ਲੱਗਿਆ? ਡਾਕਟਰਾਂ ਨੇ ਦੱਸਿਆ?
ਡਾਕਟਰਾਂ ਨੇ ਤਾਂ ਹਜੇ ਦੱਸਿਆ ਨਹੀਂ, ਹੁਣੀ ਲੈ ਕੇ ਆਏ ਆ। ਇੱਕ ਦੇ ਤਾਂ ਪੈਰ, ਦੋ ਕਹਿ ਰਹੇ ਕਿ ਡੈਥ ਹੋ ਗਏ ਤੇ ਇੱਕ ਦਾ ਤਾਂ ਪੈਰ ਜਮੇ।
ਤੇ ਕਾਰ ਚਾਲਕ ਕਿੱਥੇ ਗਿਆ? ਕੋਈ ਬਚ ਗਿਆ ਜਾਂ ਉੱਥੇ ਹੀ ਸੀਗਾ ਜੀ?
ਕੋਈ ਅਬੋਹਰ ਤੋਂ ਗੱਡੀ ਆ ਰਹੀ ਸੀ, ਮਲੋਟ ਜਾ ਰਹੀ ਸੀਗੀ, ਉਹਨੇ ਵਿੱਚ ਮਾਰੇ। ਕਹਿ ਰਹੇ ਕਿ ਟਾਟਾ ਦੀ ਗੱਡੀ ਸੀ।
ਰੁਕਿਆ ਕਿ ਨਹੀਂ ਰੁਕਿਆ ਕਾਰ ਵਾਲਾ?
ਕੁਛ ਨਹੀਂ ਪਤਾ ਸੀ, ਤਾਂ ਨਾਲ ਦੀ ਨਾਲ ਆ ਰਹੇ ਸੀਗੇ, ਫਿਰ ਅਸੀਂ ਤਾਂ ਬਿਠਾ ਕੇ ਖਿੱਚ ਲਿਆ।
ਅੱਛਾ, ਪਤਾ ਨਹੀਂ ਲੱਗਿਆ। ਤੁਸੀਂ ਮਤਲਬ ਅ, ਇਹਨਾਂ ਨੂੰ ਭਰਤੀ ਕਰਾਉਣ ਲਈ
ਹਾਂ, ਉੱਥੇ ਕੀ ਕਹਿੰਦੇ, ਸਾਨੂੰ ਰਸਤੇ 'ਚ ਰੋਕਿਆ ਸੀਗਾ ਕਿ ਐਕਸੀਡੈਂਟ ਹੋ ਗਿਆ ਕਿ ਨ- ਲੈ ਕੇ ਜਾਣਾ।
ਬੱਚਿਆਂ ਦਾ ਵੀ ਨਹੀਂ ਪਤਾ ਲੱਗਿਆ ਕਿੱਧਰ ਦੇ ਆ, ਕਿੱਧਰ ਦੇ ਨੇ?
ਕਹਿ ਰਹੇ ਇੱਕ ਦਾ ਨਾਮ ਦਾ ਤਾਂ ਪ੍ਰੇਮ ਹੈ। ਤਿੰਨੇ ਰਾਮਗੜ੍ਹ ਦੇ? ਰਾਮਗੜ੍ਹ ਦੇ ਆ ਤਿੰਨ।
ਰਾਮਗੜ੍ਹ ਪਿੰਡ।
ਹਾਂਜੀ ਸਰ।
ਠੀਕ। ਜਿਹੜਾ ਐਕਸੀਡੈਂਟ ਹੋਇਆ?
ਇੱਕ ਐਕਸੀਡੈਂਟ ਆਇਆ ਸਾਡੇ ਕੋਲ, ਰਾਮਗੜ੍ਹ ਤੋਂ ਦੇ ਬੱਚੇ ਹੈਗੇ ਆ ਤਿੰਨੋਂ। ਦੋ ਉਹਦੇ ਵਿੱਚ ਬ੍ਰੌਡ ਡੈਡ ਹੈਗੇ ਆ ਤੇ ਇੱਕ ਦਾ ਇਲਾਜ ਚੱਲ ਰਿਹਾ ਹੈ।
ਐਕਸੀਡੈਂਟ ਕਿੱਥੇ ਤੇ ਕਿਵੇਂ ਹੋਇਆ, ਕੋਈ ਪਤਾ?
ਐਕਸੀਡੈਂਟ ਬੱਲੂਆਣੇ ਦੇ ਕੋਲ ਦੱਸ ਰਹੇ ਹੈਗੇ।
ਉਹ ਲੱਗਿਆ ਕਿਸ ਚੀਜ਼ ਨਾਲ ਹੋਇਆ ਮੈਮ? ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਇਸ ਤਰ੍ਹਾਂ?
ਹਾਂਜੀ, ਦੋ ਜਣਿਆਂ ਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਇੱਕ ਦਾ ਇਲਾਜ ਚੱਲ ਰਿਹਾ ਹੈ।
ਕੋਈ ਨਾਮ ਨੂੰ ਪਤਾ ਲੱਗਿਆ ਜੀ ਉਹਨਾਂ ਦਾ?
ਇੱਕ ਦਾ ਨਾਮ ਪਤਾ ਹੈਗਾ, ਪ੍ਰੇਮ।
ਅੱਛਾ, ਪ੍ਰੇਮ। ਇਹ
ਮੈਡਮ, ਜਿਹੜਾ ਇਲਾਜ ਚੱਲ ਰਿਹਾ ਉਹਦੀ ਕਿਵੇਂ, ਕਿਸ ਤਰ੍ਹਾਂ ਦੇ ਹਾਲਾਤ ਨੇ ਜੀ?
ਚੱਲ ਰਿਹਾ, ਬਾਕੀ ਦੋਨਾਂ ਦਾ
ਅੱਛਾ, ਪ੍ਰੇਮ ਦਾ ਇਲਾਜ ਚੱਲ ਰਿਹਾ।
ਕਿਸ ਤਰ੍ਹਾਂ ਦੇ ਹਾਲਾਤ ਨੇ ਜੀ ਇਹਦੇ ਜੀ?
ਹਾਂਜੀ।
ਪ੍ਰੇਮ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਜੀ?
ਪ੍ਰੇਮ ਦਾ ਹਜੇ ਇਲਾਜ ਚੱਲ ਰਿਹਾ, ਬਾਕੀ ਦੇਖਦੇ ਹਾਂ।
ਠੀਕ।
ਇੱਕ ਐਕਸੀਡੈਂਟ ਆਇਆ ਹੈ ਬੱਚਿਆਂ ਦਾ, ਜਿਹੜੇ ਕਿ ਸਕੂਲ ਜਾ ਰਹੇ ਸੀਗੇ, ਉਹਨਾਂ ਦਾ ਐਕਸੀਡੈਂਟ ਹੋਇਆ ਹੈ ਕਾਰ ਦੇ ਨਾਲ। ਦੋ ਜਿਹੜੇ ਹੈਗੇ ਆ, ਕਰਨ ਤੇ ਰਕੇਸ਼, ਉਹ ਬ੍ਰੌਡ ਡੈਡ ਆਇਆ ਸਾਡੇ ਕੋਲ ਤੇ ਇੱਕ ਪ੍ਰੇਮ ਹੈ, ਉਹਦਾ ਇਲਾਜ ਚੱਲ ਰਿਹਾ ਹੈ। ਅਸੀਂ ਉਹਨੂੰ ਰੈਫਰ ਕਰ ਦਿੱਤਾ ਹੈ।
ਐਕਸੀਡੈਂਟ ਕਿਵੇਂ ਤੇ ਕਿੱਥੇ ਹੋਇਆ, ਕਿਸ ਤਰ੍ਹਾਂ?
ਬੱਲੂਆਣਾ ਰੋਡ ਤੇ ਕਹਿ ਰਹੇ ਆ ਕਿ ਐਕਸੀਡੈਂਟ ਹੋਇਆ ਇਹਨਾਂ ਦਾ। ਬਾਕੀ
ਉਹਦੇ ਹਾਲਾਤ ਕਿਸ ਤਰ੍ਹਾਂ ਹੈ, ਕੀ ਕੀ- ਕਿਵੇਂ ਕਿਵੇਂ ਹੋਇਆ?
ਇਹ ਬਾਈਕ ਤੇ ਸੀ ਬੱਚੇ, ਇਹਨਾਂ ਦਾ ਕੋਈ ਕਾਰ ਦੇ ਨਾਲ ਐਕਸੀਡੈਂਟ ਹੋਇਆ ਹੈ ਏਦਾਂ।
ਤੇ ਜਿਹੜੇ ਬਰੋਡ ਡੈਡ ਆਏ ਆ, ਉਹਨਾਂ ਦੇ ਮਤਲਬ ਕਿ ਅੰਗ ਅਲੱਗ ਸੀਗੇ ਕੋਈ?
ਹੈਡ ਇੰਜਰੀ ਵਗੈਰਾ ਹੈਗੀ ਸੀ ਦੋਨਾਂ ਦੇ।